ਨਵਾਂ ਜੀ ਮੇਰਾ ਨਾਮ ਪੀ.ਐਸ.ਜੀ. ਸਿੰਘ ਹੈ ਜੀ ਇੱਥੇ ਮੈਂ ਇਹਨਾਂ ਦਾ ਅਡਜਲ ਇੰਚਾਰਜ ਆਂ ਇਹ ਜਵਾਨ ਨੇ ਇੱਥੇ ਇਹ ਹਰਦਾਸ ਜੀ ਨੇ ਬਹੁਤ ਵਧੀਆ ਡਿਊਟੀ ਕੀਤੀ ਆ ਜਿਹੜੇ ਦੋ ਤਿੰਨ ਸਾਲ ਤੋਂ ਜੀਲ ਚ ਆਏ ਹੁੰਦੇ ਡਿਊਟੀ ਬਹੁਤ ਕਰੀਏ ਪਾਸੇ ਹੋਏ ਵਕਫਾ ਥਾਣੇ ਡਿਊਟੀਆਂ ਕੀਤੀਆਂ ਆਹ ਤਾਂ ਡਿਊਟੀ ਕੀਤੀਆਂ ਨੇ ਬੜੀ ਕਮਾਂਦਗਾਰੀ ਨਾਲ ਡਿਊਟੀ ਕੀਤੀ ਹੈ ਅੱਜ ਸਾਸੀਂ ਇਸ ਨੂੰ ਰਿਟਾਇਰਮੈਂਟ ਕਰ ਰਹੇ ਆਂ ਪਰ ਇੱਕ ਗੱਲ ਦਾ ਹੋਸੀ ਵੀ ਆ ਅੱਜ ਇਹ ਖਾਲੀ ਹੱਥ ਜਾ ਰਿਹਾ ਬੜੇ ਦੁਖੀ ਮਾਨਾ ਜਾ ਰਿਹਾ ਹੈ ਇਹ ਅੱਜ ਲੋੜੀਆ ਪਿਆਰ ਸੀ ਕੋਈ ਪੈਨਸ਼ਨ ਹੁੰਦੀ ਕੋਈ ਸਹੂਲਤ ਮਿਲਦੀ ਘਰੇ ਬੱਚਾ ਖੁਸ਼ ਹੋ ਕੇ ਜਾਂਦਾ ਪਛੀ ਪਰ ਅੱਜ ਇਹ ਵਿਨਾਟ ਅਰੇਮੈਂਟ ਤੋਂ ਬਿਨਾ ਕੁੱਝ ਬੁਝਾਰਿਆ ਹਦੀ ਸਰਕਾਰ ਨੂੰ ਮਰੇ ਇਹੇ ਬੇਨਤੀ ਆ ਕਿ ਸਾਡਾ ਮਸਲਾ ਜਦੋਂ ਹਲਕਾ ਜਾਵੇ ਤੇ ਬੰਨਾਂ ਨੂੰ ਪੈਨਸ਼ਨ ਦਿੱਤੀ ਜਾਵੇ ਉਹ ਪੰਦੇਆਂ ਹਸੋਟਾ ਚਿਆਂ ਜਾਂ ਨਿਕੀ ਨਾ ਮੈਂ ਪਰੰਜੀ ਸਿੰਘ ਅੱਜ ਅਸੀਂ ਈਸ਼ਵਰਦਾਸ ਦੀ ਰਿਟਾਇਰਮੈਂਟ ਪਾਰਟੀ ਤੇ ਇਕੱਠੇ ਹੋਏ ਜੀ ਬੜੇ ਪਰੇਮਾਨਾ ਈਸ਼ਵਰਦਾਸ ਜੀ ਨੂੰ ਵਿਦਾ ਕਰਦੇ ਈਸ਼ਵਰਦਾਸ ਆ ਵੀ ਬੜੇ ਦੁਖੀ ਆ ਦੁਖੀ ਇਸ ਕਰਕੇ ਆ ਕਿ ਸਰਕਾਰਾਂ ਪਹਿਲਾਂ ਵੀ ਲੰਘੀਆਂ ਹੁਣ ਵੀ ਚੱਲੀ ਜਾਂਦਾ 2 ਸਾਲ ਤੋਂ 500 ਦੇ 500 ਲਗਾਤਾਰ ਸਾਡਾ ਟੋਲ ਪਲਾਜ਼ਾ ਸੁਲੋਂਖੀ ਤੇ ਧਰਨਾ ਸਾਡੇ ਜਵਾਨ ਵੀ ਕਹਦੇ ਬਜ਼ੁਰਗ ਜਿਹਨੇ ਤੀਤੀ 35 ਸਾਲ ਕਰੀ 35 ਸਾਲ ਦੀ ਨੌਕਰੀ ਕਰਕੇ ਅਸ਼ਵਰ দাশ ਜੀ ਜਾ ਰਹੇ ਆ ਬਿਲਕੁਲ ਖਾਲੀ ਹੱਥ ਅੱਜ ਤੋਂ ਬਾਅਦ ਇਹ ਕੋਈ ਕਮਾਈ ਦਾ ਸਾਧਨ ਨਹੀਂ ਇਸ ਉਮਰ ਦੇ ਵਿੱਚ ਇਹ ਨਾ ਜਹਾੜੀ ਕਰ ਸਕਦੇ ਆ ਇਸ ਉਮਰ ਤੇ ਕੋਈ ਰੱਖਦਾ ਵੀ ਨਹੀਂ ਕਿਤੇ ਤੇ ਸਰਕਾਰ ਕੇ ਬੇਨਤੀ ਆ ਸਾਡੀਆਂ ਜੋ ਵੀ ਫੈਲਾ ਕਿਤੇ ਵੀ ਵੜੀਆਂ ਆਪਣੀਆਂ ਕਲੀਅਰ ਕਰਕੇ ਇਹਨਾਂ ਘਰੇ ਜਾ ਖਾਲੀ ਹੱਥ ਜਾ ਰਹੇ ਜੋ ਇਹਨਾਂ ਦੀ ਪੈਨਸ਼ਨ ਦੀ ਮੰਗ ਪੂਰੀ ਕੀਤੀ ਜਾਵੇ ਤੁਹਾਨੂੰ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਅੱਜ ਕੀ ਦਵਾ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਜਾਂ ਜਪ ਜਿਆਪ ਜੀ ਜਿਨ੍ਹਾਂ ਨੇ ਆ ਕੇ ਮੈਨੂੰ ਨਿਵਾਜਿਆ ਠੀਕ ਹੈ ਮੇਰਾ ਨਾਮ ਈਸ਼ਵਰ ਦਾਸ ਪਿੰਡ ਚਲਪਣ ਮਾਤਾ ਫਾਜ਼ੋ ਸਰ ਕੀ ਪਤਾ ਮਾਬਰਾ ਉਹਨਾਂ ਨੂੰ ਖੁਪਾਤਾ ਪੈਦਾ ਹੋਇਆ 15 ਗਾ 15000 ਵੀ 1966 ਦਾ ਮੈਰਾ ਜਨਮ ਹੈ ਠੀਕ ਹੈ ਜੀ ਡਿਊਟੀ ਕਿਨੇ ਜਰ ਤੋਂ ਕਰ ਰਿਹਾ ਇੱਕ 10 99 ਨੂੰ ਮੈਂ ਭਰਤੀ ਹੋਇਆ ਸੀ ਅੱਜ 13 ਤਰੀਕ ਲੋਰੀ ਵਾਲੇ ਦਿਨ ਮੈਂ ਆ ਉਹਦੇ ਮਹਿਕ ਨੂੰ ਹਲਕਾ ਕਹਿ ਕੇ ਚਲੇ ਜਿੰਨੀਆਂ ਮੇਰੇ ਨਾਲ ਸਾਥੀ ਰਹੇ ਆ ਜਿੰਨਾ ਮੈਂ ਡਿਊਟੀ ਕੀਤੀ ਆ ਬਹੁਤ ਵਧੀਆ ਮੇ ਮੇਰਾ ਸਦਕਾਰ ਕੀਤਾ ਤੇ ਮੈਂ ਉਹਨਾਂ ਦਾ ਧੰਨਵਾਦ ਦੀਆਂ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਠੀਕ ਹੈ ਜੀ ਤੇ ਬਾਕੀ ਗੱਲ ਰਹੀ ਮਹਿਕਮੇ ਦੀ ਮਹਿਕਮੇ ਨੇ ਸਾਨੂੰ ਨਸ਼ਕਾਨ ਸੇਵਾ ਦੇ ਵਿੱਚ ਭਰਤੀ ਕੀਤਾ ਸੀ ਨਸ਼ਕਾਨ ਸੇਵਾ ਕੀ ਸੀ ਨਸ਼ਕਾਨ ਸੇਵਾ ਕੀ ਸੀ ਉਹ ਹੁਣ ਤੁਸੀਂ ਸਾਰਾ ਮਹਿਕਮਾ ਸੁਣੀ ਜਾਵੇ ਨਸ਼ਕਾਨ ਸੇਵਾ ਕੀ ਸੀ ਉਦੋਂ ਜਦੋਂ ਲੜਾਈਆਂ ਲੱਗਦੀਆਂ ਸੀ ਉਦੋਂ ਮਹਿਕਮੇ ਵਿੱਚੋਂ ਮਹਿਕਮਿਆਂ ਦੇ ਵਿੱਚੋਂ ਬੰਦੇ ਭਰਤੀ ਕਰ ਲੈਂਦੇ ਸੀ ਤੇ ਉਹ ਬੰਦੇ ਜੋ ਲੜਾਈ ਲੱਗਦੀ ਸੀ ਉਹ ਉੱਥੇ ਜਾਂਦੇ ਹੁੰਦੇ ਸੀ ਥੋੜਾ ਪਿੱਛੇ ਹੋ ਜੋ ਮੈਂ ਆਪਦੇ ਸਾਥੀਆਂ ਨੂੰ ਵੇਖਣਾ ਹੈ ਨਾ ਜਦੋਂ ਅਨਸਕਾਨ ਸੇਵਾ ਚੱਲਦੀ ਸੀ ਤੇ ਉਹ ਨਾ ਆਪਣੇ ਹੁੰਦੀ ਸੀ ਵੀ ਲੜਾਈ ਲੱਗਣ ਵੇਲੇ ਉਹ ਮਹਿਕਮਿਆਂ ਦੇ ਵਿੱਚ ਕਿਵੇਂ ਬਿਜਲੀ ਬੋਰਡ ਚ ਲੈ ਲਿਆ ਕੋਈ ਰੇਲਵੇ ਚ ਲੈ ਲਿਆ ਕੋਈ ਇਸੇ ਮਹਿਮੇ ਜੋ ਲੈ ਲਿਆ ਉਹ ਉਹ ਜਾਂਦੇ ਸੀ ਲੜਾਈ ਲੱਗਣ ਵੇਲੇ 1965 ਦੀ ਲੜਾਈ ਵਿੱਚ 1971 ਦੀ ਲੜਾਈ ਵਿੱਚ ਸਾਰੇ ਗਏ ਸੀ ਇੱਕ ਸਾਡਾ ਚਾਚਾ ਵੀ ਸੀ ਭਾਈ ਜੀ ਤੁਸੀਂ ਇੱਥੋਂ ਸੇਵਾ ਮੁਕਤ ਹੋ ਕੇ ਘਰ ਚੱਲੇ ਹੋ ਕੀ ਕਹਿਣਾ ਤੁਹਾਡਾ ਤੁਹਾਡੀ ਮਰਕੀ ਆ ਜੀ ਮੈਂ ਨਿਸ਼ਕਾਮ ਸੇਵਾ ਮੈਂ ਉਹੀ ਦੱਸਦਾ ਨਾ ਨਿਸ਼ਕਾਮ ਸੇਵਾ ਜੇ ਮੈਂ ਮੈਂ ਕੁਝ ਨਹੀਂ ਕੀਤਾ ਨਿਸ਼ਕਾਮ ਸੇਵਾ ਕੀ ਹੋਈ ਹੋਣ ਅਸੀਂ ਲਗਾਤਾਰ ਡਿਊਟੀ ਕਰੀ ਜੰਨੇ ਨਿਸ਼ਕਾਨ ਸੇਵਾ 1999 ਦਾ ਮੈਂ ਭਰਤੀਆ ਸਾਰਾ ਹੱਤ ਬਾਤ ਟਪਾਤਾ ਹੈ ਤੇ ਮਹਿਕਮੇ ਨੇ ਸਾਨੂੰ ਕੀ ਦਿੱਤਾ ਆ ਖਾਲੀ ਹੱਥ ਹੈ ਖਾਲੀ ਹੱਥ ਚੱਲੇ ਆ ਹੈ ਸਾਨੂੰ ਮਹਿਕਮੇ ਨੇ ਕੀ ਦਿੱਤਾ ਨਿਸ਼ਕਾਨ ਸੇਵਾ ਦਾ ਉਹ ਹੁੰਦੀ ਹੈ ਕਿ ਉਹ ਬੰਦੇ ਜਾ ਕੇ ਉੱਥੇ ਮਰ ਜਾਂਦੇ ਸੀ ਲੜਾਈ ਦੇ ਵਿੱਚ ਤੇ ਉਹਨਾਂ ਨੂੰ ਦੋਨੇ ਪੈਨਸ਼ਨਾਂ ਲੱਗਦੀਆਂ ਸੀ ਦੋਨੇ ਪੈਨਸ਼ਨਾਂ ਲੱਗਦੀਆਂ ਇੱਕ ਉਧਰੋਂ ਨਿਸ਼ਕਾਨ ਸੇਵਾ ਵਾਲੀ ਇੱਕ ਦੂਜੀ ਜਿਹੜੇ ਮਹਿਕਮਿਆਂ 'ਚ ਜ਼ਹਿਰ ਹੁੰਦੇ ਸੀ ਮਰਤੇ ਸੀ ਜੋ ਉਹਨਾਂ ਦੇ ਪੁੱਤ ਵੀ ਰੱਖੇ ਜਾਂਦੇ ਸੀ ਹੁਣ ਕੀ ਮਾਰਦਿਆ ਅਸੀਂ ਤਾਂ ਮੰਗ ਕੇ ਕੀ ਕਰਨੀ ਆ ਸਾਨੂੰ ਪੈਨਸਨ ਦਾ ਲਾਉਣੀ ਨਹੀਂ ਪੰਜਾਬ ਸਰਕਾਰ ਨੇ ਪੈਨਸ਼ਨ ਲਾਉਣੀ ਨਹੀਂਗੀ ਮੰਗ ਅਸੀਂ ਕਰਕੇ ਕੀ ਕਰਾਂਗੇ ਧਰਨੇ ਲਈ ਬੈਠੇ ਆ 100 ਕੋਸ ਕਰੀ ਬੈਠੇ ਆ ਹੈ ਕੀ ਕਰੀਏ ਨੇ ਮੈਂ ਹਰਦ ਦਾ ਬਲਦੇਸ਼ ਸਿੰਘ ਈਸ਼ਵਰ ਸਿੰਘ ਰਾਹੀ ਦੇ ਨਾਲ ਮੈਂ 4-5 ਸਾਲ ਤੋਂ ਇਹ ਡਿਊਟੀ ਕਰ ਰਿਹਾ ਹਾਂ ਆਪਣੀ ਬਹੁਤ ਵਧੀਆ ਡਿਊਟੀ ਨਿਭਾ ਰਹੀ ਹੈ ਈਸ਼ਵਰ ਦਾਸ ਨੇ ਮਾਤਾ ਭਾਨਾ ਜੀ ਦੇ ਪੁੱਖੋਂ ਜਨਮ ਲੈ ਕੇ ਆਤਵਾਦ ਵਿੱਚ ਪੂਰਾ ਸਾਥ ਨਿਭਾਇਆ ਪਰ ਇਸ ਟਾਈਮ ਤੇ ਸਾਨੂੰ ਇੱਕ ਟਾਈਮ ਦੀ ਖੁਸ਼ੀ ਬੜੀ ਮਹਿਸੂਸ ਹੋ ਰਹੀ ਹੈ ਕਿ ਸਾਡਾ ਭਾਈ ਆਪਣੇ ਮਹਿਕੂ ਵਿੱਚੋਂ ਆਪਣੇ ਪਰਵਾਜ਼ ਜਾ ਰਿਹਾ ਹੈ ਪਰ ਦੂਜੀ ਗੱਲ ਸਾਨੂੰ ਦੁੱਖ ਬਹੁਤ ਵੱਡਾ ਮਹਿਸੂਸ ਹੋ ਰਿਹਾ ਹੈ ਕਿਉਂਕਿ ਅਸੀਂ ਜਿਲਾਪੁਰ ਸੰਬੰਧ ਹੈ ਇਹ ਵੀ ਸਾਡੇ ਭਾਈ ਆ ਸਾਡੇ ਹਰ ਸਮੇਂ ਬਾਣਾ ਬਾਹ ਫੜ ਕੇ ਤੁਰਦੇ ਸੀਗੇ ਆਤਵਾਦ ਵਿੱਚ ਬਹੁਤ ਨੇ ਯੂਜ਼ ਕੀਤੀ ਹੈ ਜਿੰਨਾ ਸਾਡਾ ਕੋਈ ਆਤਵਾਦ ਦਰਾਂ ਨਾਲ ਹੋਇਆ ਉਸ ਤੋਂ ਬਾਅਦ ਸਾਡੇ ਭਾਈਆਂ ਨੇ ਹੋਇਆ ਪਰ ਇਹ ਸਾਡੇ ਭਾਈਆਂ ਨੂੰ ਸਰਕਾਰ ਵੱਲੋਂ ਕੋਈ ਸੇ ਦਿੱਤਾ ਜਾ ਰਿਹਾ ਹੈ ਅੱਜ ਸਾਨੂੰ ਖੁਸ਼ੀ ਵੀ ਹੁੰਦੀ ਹੈ ਇੱਕ ਪਾਸ ਸਾਡੇ ਮਾਂ ਚ ਗਾਂ ਮੈਂ ਕਿ ਸਾਡਾ ਭਾਈ ਅੱਜ ਖਾਲੀ ਘਰ ਨੂੰ ਜਾ ਰਿਹਾ ਸਾਡੀ ਸਰਕਾਰ ਨੂੰ ਇੱਕੋ ਬੇਨਤੀ ਹੈ ਕਿ ਇਹਨਾਂ ਪ੍ਰਤੀ ਵੀ ਜਿਸ ਤਰ੍ਹਾਂ ਸਾਡੇ ਪ੍ਰਤੀ ਬਹੁਤ ਆਪ ਜੀ ਸਾਥ ਦੇ ਰਹੇ ਆ ਇਹਨਾਂ ਸਾਡੇ ਭਾਈਆਂ ਦਾ ਵੀ ਹਰ ਪੱਖੋਂ ਇਹਨਾਂ ਦੇ ਪਰਿਵਾਰ ਦਾ ਇਹਨਾਂ ਦੇ ਬੱਚਿਆਂ ਦਾ ਇਹਨਾਂ ਦੇ ਘਰੇ ਜਾਣ ਤੇ ਪੈਨਸ਼ਨ ਪ੍ਰਤੀ ਸਾਧਤਾ ਜਾਵੇ ਇੱਕ ਸਾਡਾ ਭਾਈ ਅੱਜ ਪੈਨਸ਼ਨ ਚੱਲਿਆ ਕਰੇ ਕਿੱਥੇ ਸਾਡੇ ਜ਼ਿਲ੍ਹੇ ਦਾ ਮੁਲਾਇਮ ਜਾਵੇ ਬੜੀ ਕੁਛ ਹੀ ਹੁੰਦੀ ਹੈ ਕਰੇ ਬਹੁਤ ਕੁਝ ਲੈ ਕੇ ਜਾਂਦਾ ਹੈ ਬੱਚਿਆਂ ਨੂੰ ਮਾਣ ਹੁੰਦਾ ਹੈ ਸਾਡੇ ਪਾਪਾ ਜੀ ਆਏ ਆ ਇੱਕ ਸਾਡਾ ਅਜ ਭਾਈ ਹੈ ਸਾਡੇ ਕੋਲੋਂ ਚੱਲਿਆ ਸਿਰਫ ਉਹ ਖਾਲੀ ਹੱਥ ਕਰੇ ਗਿਆ ਇਸ ਟਾਈਮ ਉਹਦੀ ਉਮਰ 60 ਸਾਲ ਦੇ ਕਰੀਬ ਪਹੁੰਚਣ ਵਾਲਾ ਹੈ ਇਸ ਟਾਈਮ ਦੇ ਵਿੱਚ ਨਾ ਕੋਈ ਉਹ ਮੈਨ ਨਮਜ਼ਦੂਰੀ ਕਰ ਸਕਦਾ ਤੇ ਨਾ ਹੀ ਕੋਈ ਹੋਰ ਕੰਮ ਕਰ ਸਕਦਾ ਸਿਰਫ ਉਹ ਬੱਚਿਆਂ ਦੇ ਸਹਾਰਾ ਬਣ ਗਿਆ ਕਿਥੇ ਬੱਚਿਆਂ ਨੇ ਘਰੇ ਜਾ ਕੇ ਉਹਦੀ ਪਰਵਿਸ਼ ਕਰਨੀ ਸੀ ਸਾਡੀ ਇੱਕੋ ਸਰਕਾਰ ਨੂੰ ਇੱਕੋ ਬੇਨਤੀ ਹੈ ਕਿ ਸਾਡੇ ਭਾਈ ਜਿਹੜੇ ਜਿੰਨੇ ਵੀ ਜਵਾਨ ਆ ਇਹਨਾਂ ਬਸ ਸੋਚਿਆ ਜਾਵੇ ਕੋਈ ਨਾ ਕੋਈ ਇਹਨਾਂ ਦਾ ਪਾਕ ਕੀਤਾ ਜਾਵੇ ਕੋਈ ਵੱਧ ਤੋਂ ਪੈਸੇ ਦਿੱਤਾ ਜਾਵੇ ਜੇ ਪੈਨਸ਼ਨ ਨਹੀਂ ਦੇ ਸਕਦੇ ਕੋਈ 20-30 ਲੱਖ ਪੈਸਾ ਦਿੱਤਾ ਜਾਵੇ ਤਾਂ ਜੋ ਆਪਣਾ ਜਾ ਕੇ ਮੌਕੇ ਤੇ ਆਪਣਾ ਬਿਜ਼ਨਸ ਚਲਾ ਕੇ अरुभाई, अरुभाई इस वीडियो नू अगे शेयर जरूर करना जी कृपा करके सब्सक्राइब जरूर कर लो जी हुन तुसी फास्ट न्यूज स्टोर तू इटाल कर नव ताजा खबर पढ़ते देख सकते हो धनबाद